Sukhbir Singh Badal ਦੇ ਉੱਤੇ ਬੇਹੱਦ ਵੱਡੇ ਇਲਜ਼ਾਮ ਲੱਗੇ ਕਿ SGPC ਦੀ ਗੋਲਕ ਵਿੱਚੋਂ ਪੈਸਾ ਕੱਢਿਆ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਐਸਕੇਲੇਟ ਹੁੰਦਾ ਗਿਆ, ਬਿਆਨ ਪਰ ਬਿਆਨ ਚੜ੍ਹਦਾ ਗਿਆ ਔਰ ਉਸ ਤੋਂ ਬਾਅਦ ਕਾਊਂਟਰ ਬਿਆਨ ਵੀ ਸਾਹਮਣੇ ਆਏ। ਪਰ ਕਰਨੈਲ ਸਿੰਘ ਪੰਜੌਲੀ, ਜੋ ਆਮ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਦੇ ਨੇ, ਐਤਕੀ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੀ ਗੱਲ ਕਰ ਗਏ। ਪਰ ਆਖਿਰਕਾਰ ਕਿਉਂ? ਕਰਨੈਲ ਸਿੰਘ ਪੰਜੌਲੀ ਨੇ ਇਹੋ ਜਿਹਾ ਕੀ ਲਿਖਿਆ ਜਾਂ ਕਰਨੈਲ ਸਿੰਘ ਪੰਜੌਲੀ ਅਸਲ ਦੇ ਵਿੱਚ ਕਹਿਣਾ ਕੀ ਚਾਹੁੰਦੇ ਨੇ? SGPC ਨੂੰ ਸਮਝਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਦਰ ਕਿਵੇਂ ਕੰਮ ਹੁੰਦਾ ਇਹ ਵੀ ਉਹ ਸਮਝਦੇ ਨੇ। ਇਸ ਕਰਕੇ ਉਹਨਾਂ ਨੇ ਆਪਣਾ ਵਰਜਨ ਅੱਗੇ ਰੱਖਿਆ, ਆਪਣਾ ਤੱਥ ਉਹਨਾਂ ਨੇ ਅੱਗੇ ਰੱਖਿਆ ਤਾਂ ਕਿ ਲੋਕ ਸਮਝ ਸਕਣ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੰਮਕਾਰ ਕਿਵੇਂ ਹੁੰਦਾ। ਖੈਰ, ਕੀ ਬੋਲੇ ਨੇ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਦਰਅਸਲ ਫੇਸਬੁੱਕ ਦੇ ਉੱਤੇ ਇੱਕ ਪੋਸਟ ਕਰਨੈਲ ਸਿੰਘ ਪੰਜੌਲੀ ਸਾਂਝੀ ਕਰਦੇ ਨਜ਼ਰ ਆਉਂਦੇ ਆ। ਕਰਨੈਲ ਸਿੰਘ ਪੰਜੌਲੀ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦੇ ਨੇ ਕਿ ਮੇਰੇ ਸੁਖਬੀਰ ਸਿੰਘ ਬਾਦਲ ਦੇ ਨਾਲ ਬਹੁਤ ਸਾਰੇ ਮਸਲਿਆਂ ਉੱਤੇ ਮਤਭੇਦ ਨੇ, ਪਰ ਇਹ ਸੱਚ ਹੈ ਕਿ ਉਸਨੇ ਹੜ੍ਹ ਪੀੜਤਾਂ ਦੀ ਮਦਦ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਨਹੀਂ ਵੰਡਿਆ ਅਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਨੂੰ ਨਗਦ ਪੈਸੇ ਦੇ ਸਕਦੀ ਹੈ। ਹਾਂ, ਇਹ ਤਾਂ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਹਿ ਦਿੱਤਾ ਹੋਵੇ ਕਿ ਫਲਾਣੇ ਪਿੰਡ ਤੇਲ ਭੇਜ ਦਿੱਤਾ ਜਾਵੇ ਜਾਂ ਫਲਾਣੇ ਪਿੰਡ ਰਾਸ਼ਨ ਭੇਜ ਦਿਓ ਜਾਂ ਫਲਾਣੇ ਪਿੰਡ ਲੰਗਰ ਲਾ ਦਿਓ। ਇਹ ਕੋਈ ਮਾੜੀ ਗੱਲ ਵੀ ਨਹੀਂ ਹੈ, ਇਹ ਤਾਂ ਕੋਈ ਵੀ ਸਿੱਖ ਕਹਿ ਸਕਦਾ ਹੈ ਕਿਉਂਕਿ ਇਹ ਪੰਥਕ ਸੰਸਥਾ ਹੈ ਅਤੇ ਇਸ ਦੇ ਸਾਰੇ ਸਾਧਨ ਪੰਥ ਲਈ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਡੇਰਾ ਨਹੀਂ ਹੈ ਜਿੱਥੋਂ ਜਿੰਨਾ ਪੈਸਾ ਜੀ ਕੀਤਾ ਚੁੱਕ ਲਿਆ, ਕਿਸੇ ਨੂੰ ਦੇ ਦਿੱਤਾ। ਇਹ ਇੱਕ ਐਕਟ ਦੇ ਅਧੀਨ ਕੰਮ ਕਰਦੀ ਸੰਸਥਾ ਹੈ। ਗੋਲਕ ਦੀ ਗਿਣਤੀ ਤੋਂ ਲੈ ਕੇ ਬੈਂਕ ਤੱਕ ਮਾਇਆ ਜਮ੍ਹਾਂ ਕਰਾਉਣ ਦਾ ਸਾਰਾ ਕੰਮਕਾਜ ਪਾਰਦਰਸ਼ੀ ਢੰਗ ਦੇ ਨਾਲ ਹੁੰਦਾ ਹੈ। ਇਹ ਨਹੀਂ ਹੁੰਦਾ ਕਿ ਚਾਦਰ ਵਿਛਾਈ, ਗੋਲਕ ਢੇਰੀ ਕੀਤੀ ਤੇ ਪੰਡ ਬੰਨ੍ਹ ਕੇ ਲੈ ਗਏ। ਹਾਂ, ਇਹ ਵੀ ਸੱਚ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਥੋੜ੍ਹੀ ਬਹੁਤ ਕਰਪਸ਼ਨ ਤਾਂ ਜ਼ਰੂਰ ਹੈ, ਜਿਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਪਰ ਇਹ ਨਹੀਂ ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਲਕ ਦੇ ਪੈਸੇ ਕਿਸੇ ਨੂੰ ਵੰਡਣ ਵਾਸਤੇ ਦੇ ਦੇਵੇ। ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਬੋਲਣ ਤੋਂ ਪਹਿਲਾਂ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਸ ਬਾਰੇ ਬੋਲਣਾ ਇੱਕ ਵੀ ਸ਼ਬਦ ਸੰਗਤਾਂ ਦੇ ਭਰੋਸੇ ਨੂੰ ਸੱਟ ਮਾਰਦਾ ਹੈ ਅਤੇ ਸੰਸਥਾ ਉੱਤੇ ਸੰਗਤਾਂ ਦਾ ਭਰੋਸਾ ਵੀ ਉੱਠਦਾ ਹੈ। ਕਰਨੈਲ ਸਿੰਘ ਪੰਜੌਲੀ ਦੀ ਕਹੀ ਗੱਲ ਵਿੱਚ ਵਜ਼ਨ ਜ਼ਰੂਰ ਨਜ਼ਰ ਆਉਂਦਾ ਪਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪੈਸੇ ਵੰਡੇ ਨੇ, ਕੀ SGPC ਉਸ ਨੂੰ ਸਿੱਧਾ ਇੰਡੋਰਸ ਕਰ ਸਕਦੀ ਹੈ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਧੇ ਤੌਰ ਦੇ ਉੱਤੇ ਉਹ ਪੈਸੇ ਸੁਖਬੀਰ ਸਿੰਘ ਬਾਦਲ ਨੂੰ ਦੇ ਸਕਦੀ ਹੈ ਜਾਂ ਸੁਖਬੀਰ ਸਿੰਘ ਬਾਦਲ ਸਿੱਧੇ ਤੌਰ ਤੇ ਉਹ ਪੈਸੇ ਕਢਾ ਸਕਦੇ ਹੈ? ਉਹ ਸੁਖਬੀਰ ਸਿੰਘ ਬਾਦਲ ਦਾ ਆਪਣਾ ਬੈਂਕ ਅਕਾਊਂਟ ਨਹੀਂ ਹੈ। ਬੈਂਕ ਵਾਲੇ ਵੀ ਜਦੋਂ ਪੈਸੇ ਕਢਾਉਣੇ ਹੋਣ ਤਾਂ ਬੜੇ ਲੰਮੇ ਚੌੜੇ ਪ੍ਰੋਸੀਜਰ 'ਚ ਪਾ ਦਿੰਦੇ ਆ, ਜਦੋਂ ਲੱਖਾਂ ਦੇ ਹਿਸਾਬ ਨਾਲ ਪੈਸੇ ਕਢਾਉਣੇ ਹੋਣ। ਔਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪੈਸੇ ਵੰਡੇ ਆ, ਉਸ ਨੂੰ ਲੈ ਕੇ ਇਹ ਕਹਿ ਦੇਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨੂੰ ਐਂਡੋਰਸ ਕੀਤਾ ਗਿਆ ਹੈ, ਫੰਡ ਕੀਤਾ ਗਿਆ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਖੈਰ, ਤੁਹਾਡੀ ਇਸ ਬਾਰੇ ਕੀ ਰਾਏ ਹੈ, ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ Oneindia Punjabi ਤੇ।